ਕੋਈ 150, ਕੋਈ 500 ਦਿੰਦਾ ਜੀ, ਉਹ ਕੋਲ ਲੈ ਕੇ ਅਸੀਂ
ਕੋਈ 100 ਦੇ ਰਿਹਾ। ਮੈਨੂੰ ਹੁਕਮ ਲਾਓ ਕੀ ਚਾਹੀਦਾ।
ਹੁਣ ਤੁਸੀਂ ਖੁਸ਼ੀ ਨਾ ਸਾਨੂੰ ਦੇ, ਮੰਤਰੀ ਬੰਦੇ ਆ ਤੁਸੀਂ ਗਏ
ਮੈਂ ਮੰਤਰੀ ਸ਼ੰਨਤ੍ਰੀ ਬਣ ਕੇ
ਸਾਡੇ ਫੇਰ ਹੋਏ, ਅਸੀਂ ਫੇਰ ਵੋਟਾਂ ਪਾ ਦੇਣੀਆਂ।
ਮੈਂ ਸੇਵਾਦਾਰ ਹਾਂ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆ ਫੜੋ ਪੈਸੇ। ਪੈਸੇ ਚਾਹੀਦੇ ਜਾਂ ਕੋਈ?
ਪੈਸੇ ਚਾਹੀਦੇ, ਅਸੀਂ ਮਿੱਟੀ ਲਿਆਉਣੀ, ਅਸੀਂ ਕਰਨੇ ਆ ਜੀ।
ਲਓ ਫੜੋ।
ਹਾਂਜੀ, ਠੀਕ ਹੈ।
ਇਹਨੂੰ ਦਿਓ ਭਾਜੀ। ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ, ਜਿੰਨੀ ਦੇਰ ਕੰਪਲੀਟ ਨਾ ਹੋਵੇ। ਠੀਕ ਹੈ ਜੀ। ਜੋ ਚਾਹੀਦਾ।
ਇੱਥੇ ਹੀ ਕੰਮ ਚੱਲਦਾ ਜੀ, ਤੁਸੀਂ
ਥੋੜੇ ਆ ਜੀ ਇਹ।
ਲਓ, ਹੋਰ ਲੈ ਲਓ।
ਬਾਬਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ।
ਮੇਰੀ ਗੱਲ ਸੁਣੋ, ਭਾਈ ਹੁਣੀ ਆਪਣੇ ਪਿੰਡ ਤੋਂ ਹੀ ਆ, ਨਾਲ ਤੋਂ ਹੀ ਆ।
ਅੱਛਾ, ਨਲ ਮੇਰੇ ਨਾਨਕੇ ਆ।
ਤਾਂ ਹੀ ਤਾਂ
ਘਰੇ ਨੇ ਬਹੁਤ ਜ਼ਿਆਦਾ ਮਕਾਨ ਮਕੂਨ ਪਾਟ ਗਏ ਆ ਤੇ ਲੜਕੀ ਦਾ ਵਿਆਹ ਰੱਖਿਆ। ਮੈਂ ਕਿਹਾ ਮੈਂ ਕਰਾ ਦੇਣਾ ਗੱਲਬਾਤ, ਕੋਈ ਗੱਲ ਨਹੀਂ, ਜਿੰਨੇ ਉਹ ਕਰੋ ਮਤ ਜ਼ਰੂਰ ਨਾ ਕਰੀ।
ਕੋਈ ਨੀ। ਹਾਂ।
ਕੋਈ 150, ਕੋਈ 500 ਦਿੰਦਾ ਜੀ, ਉਹ ਕੋਲ ਲੈ ਕੇ ਅਸੀਂ
ਕੋਈ 100 ਦੇ ਰਿਹਾ। ਮੈਨੂੰ ਹੁਕਮ ਲਾਓ ਕੀ ਚਾਹੀਦਾ।
ਹੁਣ ਤੁਸੀਂ ਖੁਸ਼ੀ ਨਾ ਸਾਨੂੰ ਦੇ, ਮੰਤਰੀ ਬੰਦੇ ਆ ਤੁਸੀਂ ਗਏ।
ਮੈਂ ਮੰਤਰੀ ਸ਼ੰਨਤ੍ਰੀ ਬਣ ਕੇ
ਸਾਡੇ ਫੇਰ ਹੋਏ, ਅਸੀਂ ਫੇਰ ਵੋਟਾਂ ਪਾ ਦੇਣੀਆਂ।
ਮੈਂ ਸੇਵਾਦਾਰ ਹਾਂ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆ ਫੜੋ ਪੈਸੇ।
ਬਸ ਜੀ ਬਸ।
ਪੈਸੇ ਚਾਹੀਦੇ ਜਾਂ ਕੋਈ?
ਪੈਸੇ ਚਾਹੀਦੇ, ਅਸੀਂ ਮਿੱਟੀ ਲਿਆਉਣੀ, ਅਸੀਂ ਕਰਨੇ ਆ ਜੀ।
ਲਓ ਫੜੋ।
ਹਾਂਜੀ, ਠੀਕ ਹੈ।
ਇਹਨੂੰ ਦਿਓ ਭਾਜੀ। ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ, ਜਿੰਨੀ ਦੇਰ ਕੰਪਲੀਟ ਨਾ ਹੋਵੇ। ਠੀਕ ਹੈ ਜੀ। ਜੋ ਚਾਹੀਦਾ।
ਇੱਥੇ ਹੀ ਕੰਮ ਚੱਲਦਾ ਜੀ, ਤੁਸੀਂ
ਥੋੜੇ ਆ ਜੀ ਇਹ।
ਲਓ, ਹੋਰ ਲੈ ਲਓ।
ਬਾਬਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ।
ਮੇਰੀ ਗੱਲ ਸੁਣੋ, ਭਾਈ ਹੁਣੀ ਆਪਣੇ ਪਿੰਡ ਤੋਂ ਹੀ ਆ, ਨਾਲ ਤੋਂ ਹੀ ਆ।
ਅੱਛਾ, ਨਲ ਮੇਰੇ ਨਾਨਕੇ ਆ।
ਤਾਂ ਹੀ ਤਾਂ
ਘਰੇ ਨੇ ਬਹੁਤ ਜ਼ਿਆਦਾ ਮਕਾਨ ਮਕੂਨ ਪਾਟ ਗਏ ਆ ਤੇ ਲੜਕੀ ਦਾ ਵਿਆਹ ਰੱਖਿਆ। ਮੈਂ ਕਿਹਾ ਮੈਂ ਕਰਾ ਦੇਣਾ ਗੱਲਬਾਤ, ਕੋਈ ਗੱਲ ਨਹੀਂ, ਜਿੰਨੇ ਉਹ ਕਰੋ ਮਤ ਜ਼ਰੂਰ ਨਾ ਕਰੀ।
ਕੋਈ ਨੀ। ਹਾਂ।
ਕੋਈ 150, ਕੋਈ 500 ਦਿੰਦਾ ਜੀ, ਉਹ ਕੋਲ ਲੈ ਕੇ ਅਸੀਂ
ਕੋਈ 100 ਦੇ ਰਿਹਾ। ਮੈਨੂੰ ਹੁਕਮ ਲਾਓ ਕੀ ਚਾਹੀਦਾ।
ਹੁਣ ਤੁਸੀਂ ਖੁਸ਼ੀ ਨਾ ਸਾਨੂੰ ਦੇ, ਮੰਤਰੀ ਬੰਦੇ ਆ ਤੁਸੀਂ ਗਏ।
ਮੈਂ ਮੰਤਰੀ ਸ਼ੰਨਤ੍ਰੀ ਬਣ ਕੇ
ਸਾਡੇ ਫੇਰ ਹੋਏ, ਅਸੀਂ ਫੇਰ ਵੋਟਾਂ ਪਾ ਦੇਣੀਆਂ।
ਮੈਂ ਸੇਵਾਦਾਰ ਹਾਂ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆ ਫੜੋ ਪੈਸੇ।
ਬਸ ਜੀ ਬਸ।
ਪੈਸੇ ਚਾਹੀਦੇ ਜਾਂ ਕੋਈ?
ਪੈਸੇ ਚਾਹੀਦੇ, ਅਸੀਂ ਮਿੱਟੀ ਲਿਆਉਣੀ, ਅਸੀਂ ਕਰਨੇ ਆ ਜੀ।
ਲਓ ਫੜੋ।
ਹਾਂਜੀ, ਠੀਕ ਹੈ।
ਇਹਨੂੰ ਦਿਓ ਭਾਜੀ। ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ, ਜਿੰਨੀ ਦੇਰ ਕੰਪਲੀਟ ਨਾ ਹੋਵੇ। ਠੀਕ ਹੈ ਜੀ। ਜੋ ਚਾਹੀਦਾ।
ਇੱਥੇ ਹੀ ਕੰਮ ਚੱਲਦਾ ਜੀ, ਤੁਸੀਂ
ਥੋੜੇ ਆ ਜੀ ਇਹ।
ਲਓ, ਹੋਰ ਲੈ ਲਓ।
ਬਾਬਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ।
ਮੇਰੀ ਗੱਲ ਸੁਣੋ, ਭਾਈ ਹੁਣੀ ਆਪਣੇ ਪਿੰਡ ਤੋਂ ਹੀ ਆ, ਨਾਲ ਤੋਂ ਹੀ ਆ।
ਅੱਛਾ, ਨਲ ਮੇਰੇ ਨਾਨਕੇ ਆ।
ਤਾਂ ਹੀ ਤਾਂ
ਘਰੇ ਨੇ ਬਹੁਤ ਜ਼ਿਆਦਾ ਮਕਾਨ ਮਕੂਨ ਪਾਟ ਗਏ ਆ ਤੇ ਲੜਕੀ ਦਾ ਵਿਆਹ ਰੱਖਿਆ। ਮੈਂ ਕਿਹਾ ਮੈਂ ਕਰਾ ਦੇਣਾ ਗੱਲਬਾਤ, ਕੋਈ ਗੱਲ ਨਹੀਂ, ਜਿੰਨੇ ਉਹ ਕਰੋ ਮਤ ਜ਼ਰੂਰ ਨਾ ਕਰੀ।
ਕੋਈ ਨੀ। ਹਾਂ।